ਦੇਖੋ ਵੀਡੀਓ ਮੈਂ ਵੀ ਦੇਖੀ ਹੈ ਪਿੱਛੇ ਪਾਰਕਿੰਗ ਦੇ ਕੋਲ ਕੋਈ ਐਸਾ ਝਗੜਾ ਹੋਇਆ ਹੈ ਜਦੋਂ ਅਸੀਂ ਇਹਦੀ ਤਹਿਕੀਕਾਤ ਕਰੀਏ ਤਾਂ ਪਤਾ ਲੱਗਿਆ ਕਿ ਪਿੱਛੇ ਪ੍ਰਚਾਰ ਦੀ ਰੈਡੀਆਂ ਲੱਗਦੀਆਂ ਉਹਨਾਂ ਦੇ ਬੰਦਿਆਂ ਨਾਲ ਕਿਸੇ ਸਰਦਾਲੂ ਦੀ ਝਗੜਾ ਹੋਇਆ ਸੀਗਾ ਇਸ ਤਰ੍ਹਾਂ ਦੀ ਘਟਨਾਵਾਂ ਸਾਡੇ ਲਈ ਬਹੁਤ ਹੀ ਸ਼ਰਮਨਾਕ ਹੈ ਕੋਈ ਵੀ ਸਰਦਾਲੂ ਹੋ ਜਾ ਹਿੰਦੂ ਹੋਵੇ ਜਾਂ ਸਿੱਖਾ ਹੋਵੇ ਜਾਂ ਕਿਸੇ ਵੀ ਧਰਮ ਦਾ ਉਹ ਸਰਦਾਲੂ ਅਗਰ ਮੰਦਰ ਚ ਜਾਂਦਾ ਹੈ ਉਹਨਾਂ ਮਾਨ ਸਨਮਾਨ ਕਰਨਾ ਸਾਡਾ ਫਰਜ਼ ਹੈ ਇਸ ਤਰ੍ਹਾਂ ਦੀ ਅਗਰ ਕੋਈ ਘਟਨਾ ਹੁੰਦੀ ਹੈ ਬੜੀ ਸ਼ਰਮਨਾਕ ਹੈ ਅਸੀਂ ਜਲਦੀ ਪਤਾ ਲਗਾ ਰਹੇ ਹਾਂ ਕੌਣ ਕੌਣ ਬੰਦੇ ਸੀਗੇ ਡੀ ਸਾਹਿਬ ਨੂੰ ਮਿਲਾਂਗੇ ਐਸਐਸਪੀ ਸਾਹਿਬ ਨੂੰ ਮਿਲਾਂਗੇ ਇਹਦੇ ਖਿਲਾਫ ਕਾਰਵਾਈ ਕਰਨ ਦੀ ਪੂਰੀ ਅਸੀਂ ਵਾਅਦਾ ਕਰਦੇ ਹਾਂ ਉਸ ਭਗਤ ਦੇ ਨਾਲ ਉਹਦਾ ਗੱਡੀ ਨੰਬਰ ਸਾਡੇ ਕੋਲ ਆ ਗਿਆ ਹੈਗਾ ਕਿਸੇ ਸ਼ਰਧਾਲੂ ਨੇ ਭੇਜਿਆ ਹੈਗਾ ਉਹਨਾਂ ਦੀ ਫੋਟੋ ਵੀ ਆ ਗਈ ਹੈ ਵੀਡੀਓ ਵੀ ਆ ਗਈ ਹੈ ਬਿਲਕੁਲ ਕਾਰਵਾਈ ਕੀਤੀ ਜਾਊਗੀ ਡੀ ਸਾਹਿਬ ਨੂੰ ਅਸੀਂ ਰਿਕੁਐਸਟ ਕਰਾਂਗੇ ਮਿਲਾਂਗੇ ਕਦੋਂ ਦਿਨ ਤੋਂ ਅਸੀਂ ਬੀਜੀ ਸੀਗਾ ਨਹੀਂ ਮੇਰੇ ਪਾਸ ਲੇਕਿਨ ਹੁਣ ਜਿਹੜਾ ਹੈ ਇਸ ਤਰ੍ਹਾਂ ਦੀ ਘਟਨਾਵਾਂ ਸਾਡੇ ਹਿੰਦੂ ਸਮਾਜ ਲਈ ਬੜੀ ਸ਼ਰਮਨਾਕ ਹੈ ਮੰਦਰ ਦੇ ਅੰਦਰ ਕਿਸੇ ਸ਼ਰਧਾਲੂ ਚਾਹੇ ਸਿੱਖ ਹੈ ਜਾਂ ਹਿੰਦੂ ਹੈ ਕੋਈ ਵੀ ਹੈ ਇਹਦਾ ਕੋਈ ਕਿਸੇ ਵੀ ਸ਼ਰਧਾਲੂ ਨਾਲ ਅਗਰ ਇਸ ਤਰ੍ਹਾਂ ਦਾ ਕੋਈ ਬਿਹੇਵ ਹੁੰਦਾ ਤਾਂ ਬੜਾ ਸ਼ਰਮਨਾਕ ਹੈ ਇਹਦੇ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ ਇਹਦੇ ਉੱਪਰ ਸਖਤ ਤੋਂ ਸਖਤ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੀ ਘਟਨਾਵਾਂ ਮੰਦਰ ਦੇ ਆਉਣ ਵਾਲੇ ਸ਼ਰਧਾਲੂਆਂ ਦੇ ਨਾਲ ਨਾ ਹੋ ਸਕੇ ਤਾਂ ਜੀ ਇਤਨੀ ਗੱਲ ਨਹੀਂ ਕੁੱਟਮਾਰ ਤੋਂ ਹੀ ਪੱਗ ਵੀ ਲਾਈ ਲੇਕਿਨ ਉਹਦੀ ਗੱਡੀ ਵੀ ਭੰਨੀ ਗਈ ਹੈ ਹਾਂ ਬਿਲਕੁਲ ਗੱਡੀ ਨੰਬਰ ਆ ਗਿਆ ਗੱਡੀ ਭੰਨੀ ਗਈ ਹੈ ਨਾਹੀ ਕਰਿਆ ਐਸਐਸਪੀ ਸਾਹਿਬ ਨੂੰ ਬਿਲਕੁਲ ਸੰਗਿਆਨ ਲੈਣਾ ਚਾਹੀਦਾ ਉਹ ਬਿਲਕੁਲ ਬਹੁਤ ਜ਼ਿਆਦਾ ਸਿਕਿਉਰਟੀ ਹੈ ਉਹ ਮੌਕੇ ਤੇ ਵੀ ਇੱਕ ਪੁਲਿਸ ਵਾਲਾ ਖੜਾ ਸੀਗਾ ਪਤਾ ਕਰੇ ਪ੍ਰਸ਼ਾਸਨ ਕੌਣ ਉਹਨਾ ਤੋਂ ਪਤਾ ਕਰੇ ਜਿੱਦੀ ਝਗੜਾ ਹੋਇਆ ਉਹ ਸਾਰਾ ਕੁਝ ਅਸੀਂ ਵੀ ਪਤਾ ਲਗਾ ਰਹੇ ਹਾਂ ਜਿੱਦ ਜਦਾ ਹੀ ਪਤਾ ਲੱਗਦਾ ਕਿ ਕਿਸ ਕਿਸ ਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਆ ਉਹਨੂੰ ਅਸੀਂ ਇੱਥੋਂ ਮੰਦਰ ਤੋਂ ਬਾਹਰ ਕਰਾਂਗੇ। ਹਾਂਜੀ ਇਹ ਮਨੋ ਮਨੋ ਕਾਮਨਾਵਾਂ ਦੇ ਸਰਦਾਲੂ ਆਂਦੇ ਸ਼ੁਕਰ ਵਾਲੇ ਕਿਨ ਇਹ ਪ੍ਰਸ਼ਾਦ ਰੋਡ ਤੇ ਜਾ ਕੇ ਵੇਚਦੇ ਰੋਡ ਤੇ ਵੀ ਜਾਂਦੇ ਆ। ਦੇਖੋ ਜੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰ ਬੇਨਤੀ ਕਰ ਚੁੱਕੇ ਹਾਂ ਪਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਢਿੱਲਮੁਲ ਨੀਤੀ ਅਪਣਾ ਰਿਹਾ ਪਹਿਲਾਂ ਡੀਐਸਪੀ ਸਾਹਿਬ ਸਿੰਘਲਾ ਜੀ ਸੀਗੇ ਉਹਨਾਂ ਨੇ ਬਹੁਤ ਵਧੀਆ ਇਥੇ ਅਰੇਂਜਮੈਂਟ ਕਰਤਾ ਸੀਗਾ ਸਾਰਾ ਬਿਲਕੁਲ ਸਾਫ਼ ਕਰਾਤਾ ਸੀਗਾ ਕੋਈ ਵੀ ਸੜਕ ਤੇ ਪ੍ਰਚਾਰ ਵੇਚਣ ਲਈ ਨਹੀਂ ਆਂਦਾ ਸੀਗਾ ਅਸੀਂ ਡਿਸਾ ਨੂੰ ਰਿਕੁਐਸਟ ਕਰੀਏ ਵੀ ਸਾਰੇ ਦੁਕਾਨਦਾਰਾਂ ਨੂੰ ਇੱਕ ਹੁਕਮ ਜਾਰੀ ਕਿਤੇ ਜਾਣ ਤਾਂ ਕਿ ਸਾਰੇ ਦੁਕਾਨਦਾਰ ਆਪਣੀ ਦੁਕਾਨ ਦੇ ਉੱਪਰ ਰੇਟ ਲਿਸਟਾਂ ਲਗਾ ਕੇ ਰੱਖਣ ਤਾਂ ਕਿ ਕਿਸੇ ਪ੍ਰਾਪਤ ਸਰਧਾਲੂ ਦੇ ਨਾਲ ਲੁੱਟ ਖੋਹ ਨਾ ਹੋ ਸਕੇ ਤੁਸੀਂ ਇਹਦੇ ਬਦ ਕਾਰਵਾਈ ਕਰੋਗੇ ਬਿਲਕੁਲ ਕਰਾਂਗੇ ਡਿਸਾ ਨੂੰ ਲਿਖਾਂਗੇ ਪਹਿਲਾਂ ਅਗਰ ਡਿਸਾ ਨਹੀਂ ਕਰਦਾ ਇਸ ਫਿਰ ਆਪਣੇ ਆਪਣੇ ਲੈਵਲ ਤੇ ਕਾਰਵਾਈ ਕਰਨ ਤੇ ਮਜਬੂਰ ਹੋਵਾਂਗੇ ਇਹ ਨਸ਼ੇ ਦੇ ਵੀ ਆਦੀ ਲੱਗਦੇ ਆ ਕਿਉਂਕਿ ਅਸੀਂ ਵੀ ਦੇਖਿਆ ਬੁੱਢੇ ਦੇਖਿਆ ਕਿ ਮਸਲਾ ਮਨਾਲਵੀ ਹੱਤ ਫੜ ਕੇ ਲੈਂਦੇ ਸੀ ਉਹ ਦਿਨ ਦੇਖੋ ਦੇਖੋ ਇਹ ਦੁਕਾਨਦਾਰ ਜਿਹੜੇ ਨੌਕਰ ਰੱਖ ਲੈਨੇ ਉਹ ਹਰ ਤਰ੍ਹਾਂ ਦੇ ਨਸ਼ਾ ਵੀ ਕਰ ਸਕਦੇ ਆ ਕੁਝ ਵੀ ਕਰ ਸਕਦੇ ਆ ਇਹਨਾਂ ਦੇ ਉੱਪਰ ਨਾ ਤਾਂ ਕੋਈ ਇਹਨਾਂ ਦੀ ਕੋਈ ਪਹਿਚਾਣ ਹੁੰਦੀ ਹੈ ਨਾ ਇਹ ਇਹਨਾਂ ਦੇ ਪ੍ਰਸ਼ਾਸਨ ਕੋਈ ਆਧਾਰ ਕਾਰਡ ਆਇਡੈਂਟੀਟੀ ਕਾਰਡ ਕੋਈ ਆਇਡੈਂਟੀਫਿਕੇਸ਼ਨ ਕਰਦਾ ਕੋਈ ਸ਼ਰਾਰਤੀ ਤੱਤ ਵੀ ਇਹਨਾਂ ਦੇ ਰੂਪ ਵਿੱਚ ਇੱਥੇ ਮੰਦਿਰ ਜਾ ਕੇ ਕੋਈ ਬੜੀ ਵਾਰਦਾਤ ਕਰ ਸਕਦਾ ਟੀ ਜੜਾ ਬਹੁਤ ਮੰਦ ਭਾਗੀ ਗੱਲ ਹੈ ਤੇ ਉਸ ਗੱਲ ਦਾ ਬਿਲਕੁਲ ਜਿਹੜਾ ਵਿਰੋਧ ਕਰਦੇ ਆ ਖੰਡਨ ਕਰਦਾ ਉਸ ਗੱਲ ਦਾ ਤੇ ਆਉਣ ਵਾਲੇ ਜਿਨ੍ਹਾਂ ਦੇ ਵਿੱਚ ਡੀਸੀ ਪਟਿਆਲਾ ਤੇ ਐਸਡੀਐਮ ਪਟਿਆਲਾ ਨਾਲ ਬੈਠ ਕੇ ਇਸ ਪੱਧਰ ਦੀ ਗੱਲ ਕਰਕੇ ਜਿਹੜੇ ਦੋਸ਼ੀਆਂ ਉਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਕਰਾਈ ਜਾਏਗੀ ਤੇ ਜਿਹੜੇ ਪ੍ਰਸ਼ਾਸਨ ਦੀ ਨਜ਼ਰ ਦੇ ਸਾਹਮਣੇ ਵਿੱਚ ਕਿਸੇ ਪ੍ਰਕਾਰ ਦੀ ਉਹ ਗੁੰਡਾਗਰਦੀ ਕੀਤੀ ਜਾ ਰਹੀ ਹੈ ਕੋਈ ਨਸ਼ਾ ਤਸਕਰੀ ਕੀਤੀ ਜਾ ਰਹੀ ਹੈ ਕੋਈ ਆਮ ਆਉਣ ਵਾਲੇ ਸ਼ਰਧਾਲੂਆਂ ਨਾਲ ਖੇਚ ਤੋਂ ਕੀਤੀ ਜਾਂਦੀ ਹੈ ਰੇਟਾਂ ਦੇ ਮੁਤਲਕ ਲੜਾਈ ਝਗੜਾ ਕੀਤਾ ਜਾਂਦਾ ਹੈ ਤੇ ਸਾਰੀਆਂ ਟੀਡੀ ਦਾ ਨਿਰੰਤਰਣ ਤੌਰ ਤੇ ਬੰਦ ਕਰਵਾਈਆਂ ਜਾਣਗੀਆਂ ਤੇ ਡੀਸੀ ਨਾਲ ਬੈ ਕੇ ਇੱਕ ਨੈਚਰ ਤੌਰ ਤੇ ਰੇਟ ਡਿਸਾਈਡ ਕੀਤਾ ਜਾਏਗਾ ਜਿਹੜਾ ਪ੍ਰਸ਼ਾਦ ਦਾ ਭੇਟ ਦਾ ਵੀ ਆ ਭੇਟਾ ਇੰਨੇ ਦੀ ਹੋਏਗੀ ਉਸੇ ਭੇਟਾ ਦੇ ਮੁਤਾਬਕ ਪ੍ਰਸ਼ਾਦ ਵਿਕੇਗਾ ਜਿਹੜਾ ਪ੍ਰਸ਼ਾਦ mafia ਹੈ ਇਹ ਤੋਂ ਬੜੀ ਜਲਦੀ ਮੰਦਿਰ ਨੂੰ ਜਿਹੜਾ ਯਾਦ ਕਰਾਇਆ ਜਾਏਗਾ ਆਉਣ ਵਾਲੇ ਜਿਨ੍ਹਾਂ ਦੇ ਵਿੱਚ ਜਿਹੜਾ ਕੁਝ ਵੀ ਦੇਖਣ ਨੂੰ ਨਹੀਂ ਮਿਲੇਗਾ ਤੁਹਾਨੂੰ ਬਿਲਕੁਲ ਪ੍ਰਸ਼ਾਸਨ ਨਾਲ ਮਿਲ ਜੁਲ ਕੇ ਗੱਲ ਕਰਕੇ ਸਾਰੀਆਂ ਚੀਜ਼ਾਂ ਬੰਦ ਕਰਾਈਆਂ ਜਾਣਗੀਆਂ। ਤੁਸੀਂ ਕਾਰਵਾਈ ਕਰਾਓਗੇ ਇਹਨਾਂ ਦੀ? ਬਿਲਕੁਲ ਕਾਰਵਾਈ ਕਰਾਵਾਂਗੇ ਆਪ ਕੰਪਲੇਂਟਡ ਬਣ ਕੇ ਕਰਾਵਾਂਗੇ।